ਚਲੋ ਉਹਦਾ ਉਹਨੂੰ ਕਰ ਦਾਂਗੇ ਕੈਬਨਿਟ, ਜਦੋਂ ਕੈਬਨਿਟ ਹੋਊਗਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਬਾਂਸਲ ਜੀ ਸਾਹਿਬ, ਜੋ ਬਹੁਤ ਹੀ ਸਤਿਕਾਰਯੋਗ ਸੱਜਣ ਡਾਕਟਰ
ਵੇ ਫਾਊਂਡੇਸ਼ਨ ਸੰਗਰੂਰ ਵੱਲੋਂ ਜਿਹੜਾ ਇਹ ਮੈਡੀਕਲ ਕੈਂਪ ਲਗਾ ਰਿਹਾ ਹੈ, ਇਹਦੇ 'ਚ ਲੋੜਵੰਦ ਮਰੀਜ਼ਾਂ ਨੂੰ, ਜਿਹੜੇ ਗੁਰਦੇ ਤੇ ਪਥਰੀ ਦੇ ਨਾਲ ਪੀੜਤ ਨੇ, ਕੁਝ ਬਵਾਸੀਰ ਦੀ ਬਿਮਾਰੀ ਦੇ ਨਾਲ ਪੀੜਤ ਨੇ, ਇਹਨਾਂ ਨੂੰ ਜੋ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬਾਨ ਇਹਨਾਂ ਨੂੰ ਚੈੱਕ ਕਰਕੇ, ਇਹਨਾਂ ਦੀਆਂ ਰਿਪੋਰਟਾਂ ਚੈੱਕ ਕਰਕੇ ਲੋੜਵੰਦ ਮਰੀਜ਼ਾਂ ਨੂੰ ਦਵਾਈ ਫ੍ਰੀ ਦੇਣਗੇ, ਕੋਈ ਪੈਸਾ ਨਹੀਂ ਲਿਆ ਜਾਊਗਾ। ਸਿਲਾਈ ਸੈਂਟਰ ਖੋਲ੍ਹੇ ਨੇ ਕਈ ਪਿੰਡਾਂ ਦੇ ਵਿੱਚ, ਸਟਾਲ ਸਿਲਾਈ ਸੈਂਟਰ ਖੋਲ੍ਹਿਆ ਸੀਗਾ, ਉੱਥੇ ਮੈਂ ਆਪਣੇ ਵੱਲੋਂ ਮਸ਼ੀਨਾਂ ਲੈ ਕੇ ਦਿੱਤੀਆਂ ਉਹਨਾਂ ਨੂੰ, ਤਾਂ ਕਿ ਜਿਹੜੀਆਂ ਬੱਚੀਆਂ ਨੇ ਸਾਡੀਆਂ, ਉਹ ਸਿਲਾਈ ਕਢਾਈ ਜੋਗਰਾ ਹੋ ਜਾਣ ਕੱਲ੍ਹ।
ਮੈਡੀਕਲ ਕੈਂਪ ਦਾ ਉਦਘਾਟਨ ਸਤਿਕਾਰਯੋਗ ਸੱਜਣ ਡਾਕਟਰ
ਮੇਰੀ ਕਲਮ ਦਿੜ੍ਹਬਾ ਮੰਡੀ ਸਮਾਜ ਸੇਵਾਵਾਂ ਔਰ ਤੁਸੀਂ
ਅੱਜ ਰਜਿੰਦਰ ਬਾਂਸਲ ਜੀ, ਜਿਹੜੇ ਪਤਵੰਤੇ ਸੱਜਣ।
ਬਵਾਸੀਰ ਦੀ ਦਵਾਈ ਔਰ ਗੁਰਦੇ ਦੀ ਪੱਥਰੀ ਦੀ ਦਵਾਈ ਇੱਕ ਆਯੁਰਵੈਦਿਕ ਦਵਾਈ ਹੈ, ਜਿਹੜਾ ਦਾ ਰਿਜ਼ਲਟ ਵੀ ਮੈਨੂੰ ਸੁਣਿਆ ਵੀ ਬਹੁਤ ਵਧੀਆ ਰਿਜ਼ਲਟ ਹੈ। ਕੁਝ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ ਪੇਸ਼ੈਂਟ ਨੂੰ, 5-7 ਦਿਨਾਂ ਦੇ ਵਿੱਚ ਹੀ ਵੀ ਇਹਦੀ ਬਵਾਸੀਰ ਵਗੈਰਾ ਤੇ ਗੁਰਦੇ ਦੀ ਪੱਥਰੀ ਵਗੈਰਾ ਵੀ ਠੀਕ ਹੋਣ ਜਾ ਰਹੀ ਹੈ ਜੀ।
ਦਵਾਈ ਦੇਣ ਤੋਂ ਪਹਿਲੇ ਕਿਸ ਤਰ੍ਹਾਂ ਚੈੱਕਅਪ ਕੀਤਾ ਜੀ? ਕਿੰਨਾ ਗੱਲ ਧਿਆਨ ਰੱਖਿਆ?
ਸਿਰਫ ਅਸੀਂ ਮਰੀਜ਼ ਦਾ ਅਲਟਰਾਸਾਊਂਡ ਜਿਹੜੀ ਤੇ ਗੁਰਦੇ ਦੇ ਬਾਰੇ ਜਾਂ ਪਿੱਤੇ ਬਾਰੇ ਅਸੀਂ ਸੁਣਿਆ, ਉਹਦਾ ਅਸੀਂ ਅਲਟਰਾਸਾਊਂਡ ਦੇਖਿਆ ਜੀ। ਤੇ ਰਹੀ ਗੱਲ ਬਵਾਸੀਰ ਦੀ ਪਾਇਲ ਦੀ ਗੱਲ ਰਹੀ ਗੱਲ, ਉਹ ਅਸੀਂ ਮਰੀਜ਼ ਦੇ ਦੱਸਣ ਦੇ ਮੁਤਾਬਕ ਵੀ ਮੈਨੂੰ ਬਵਾਸੀਰ ਖੂਨੀ ਹੈ ਜਾਂ ਸੁੱਕੀ ਹੈ, ਕਿਸ ਤਰ੍ਹਾਂ ਦੀ ਹੈ, ਉਸ ਹਿਸਾਬ ਨਾਲ ਅਸੀਂ ਪੇਸ਼ੈਂਟ ਨੂੰ ਫ੍ਰੀ ਦਵਾਈ ਦਿੱਤੀ ਹੈ ਜੀ।
ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ਾਂ ਦੇ ਚੈੱਕਅਪ ਕੀਤਾ ਗਿਆ?
ਅੱਜ ਤਕਰੀਬਨ 50 ਕੁ ਪੇਸ਼ੈਂਟ ਮੰਨ ਕੇ ਚਲੋ ਜੀ ਐਸਟੀਮੇਟ ਜੀ।
ਸਹਾਰਾ ਬੈਸਟ ਵੇ ਫਾਊਂਡੇਸ਼ਨ ਸੰਗਰੂਰ ਵੱਲੋਂ ਇਹ ਫ੍ਰੀ ਮੈਡੀਕਲ ਪਿੱਤੇ ਅਤੇ ਗੁਰਦੇ ਦੀ ਪੱਥਰੀ ਦਾ ਲਗਾਇਆ ਗਿਆ ਸੀਗਾ, ਜਿਹਦੇ ਵਿੱਚ ਪੇਸ਼ੈਂਟ ਦੇ ਜਿਹੜੇ ਬਵਾਸੀਰ ਦੇ ਪੇਸ਼ੈਂਟ ਸੀ, ਉਹਨਾਂ ਦਾ ਵੀ ਇਲਾਜ ਸਾਡੇ ਡਾਕਟਰਾਂ ਦੀ ਟੀਮ ਵੱਲੋਂ ਫ੍ਰੀ ਕੀਤਾ ਗਿਆ। ਅੱਗੇ ਤੋਂ ਵੀ ਸਾਡੀ ਜਿਹੜੀ ਇਹ ਸੰਸਥਾ ਲੋਕਾਂ ਦੇ ਭਲੇ ਦਾ ਕੰਮ ਕਰਦੀ ਰਹੂ, ਤਾਂ ਕਿ ਮਰੀਜ਼ਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ ਅਤੇ ਲੋੜਵੰਦਾਂ ਦੀ ਦਵਾਈ ਦਿੱਤੀ ਜਾ ਸਕੇ ਤੇ ਉਹ ਠੀਕ ਹੋ ਸਕੇ।
ਕਿੰਨੇ ਕੁ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਜੀ?
ਦੇਖੋ ਜੀ, ਜਿਹੜੇ ਸਾਡੇ ਕੋਲ ਪੇਸ਼ੈਂਟ ਜਿੰਨੇ ਵੀ ਆਏ ਨੇ, ਗਿਣਤੀ ਤਾਂ ਮੈਂ ਨਹੀਂ ਦੱਸ ਸਕਦਾ ਇਸ ਵੇਲੇ, ਅੰਦਾਜ਼ਾ ਤਾਂ ਕੋਈ ਹੋਣਗੇ ਕੋਈ 100 ਦੇ ਕਰੀਬ ਤਾਂ ਹੋਣਗੇ, ਤੇ ਉਹਨਾਂ ਦਾ ਚੈੱਕਅਪ ਕਰਕੇ ਦਵਾਈ ਲੈ ਕੇ ਗਏ ਨੇ। ਕੁਝ ਜਿਹੜੇ ਲੋੜਵੰਦ ਸੀਗੇ, ਜਿਨ੍ਹਾਂ ਨੂੰ ਦਵਾਈ ਦੀ ਜ਼ਰੂਰਤ ਸੀ, ਦਵਾਈ ਦਿੱਤੀ ਹੈ। ਹਾਂ, ਜੇ ਕੱਲ ਨੂੰ ਹੋਰ ਵੀ ਦਵਾਈ ਦੀ ਲੋੜ ਪੈਂਦੀ ਹੈ ਤਾਂ ਸੰਸਥਾ ਉਹਨਾਂ ਨੂੰ ਦਵਾਈ ਪ੍ਰੋਵਾਈਡ ਕਰੇ।
ਪਹਿਲਾਂ ਕਿੰਨੇ ਕੈਂਪ ਲਗਾ ਚੁੱਕੇ ਹੋ ਜੀ? ਇਨ ਫਿਊਚਰ ਕੀ ਹੋਰ ਪ੍ਰੋਗਰਾਮ?
ਪਹਿਲਾਂ ਕਈ ਕੈਂਪ ਅਸੀਂ ਲਗਾ ਚੁੱਕੇ ਹਾਂ, ਜਿਵੇਂ ਸਤੌਜ ਪਿੰਡ ਲਾਇਆ ਸੀਗਾ ਤੇ ਟੰਡਿਆਲ ਪਿੰਡ ਲਾਇਆ ਸੀਗਾ, ਇਹ ਬੱਲਰਾ ਪਿੰਡ ਲਾਇਆ ਸੀਗਾ ਤੇ ਰੱਬ ਤੁਹਾਡਾ ਭਲਾ ਕਰੇ ਗੰਡੂਆ ਪਿੰਡ ਲਾ ਚੁੱਕੇ ਹਾਂ ਅਸੀਂ, ਸਫੀਪੁਰ ਕਲਾਂ ਵੀ ਲਾ ਚੁੱਕੇ ਹਾਂ ਅਸੀਂ। ਹੋਰ ਵੀ ਸਾਡਾ ਪਿੰਡਾਂ ਦੇ ਵਿੱਚ ਜਿੱਥੇ ਵੀ ਲੋੜਵੰਦ ਮਰੀਜ਼ ਨੇ, ਉਹਨਾਂ ਦਾ ਕੈਂਪ ਲਾਵਾਂਗੇ ਵੱਧ ਤੋਂ ਵੱਧ, ਤਾਂ ਕਿ ਇਹਦਾ ਫਾਇਦਾ ਹੋ ਜਾਵੇ।
ਇਹ ਸੰਸਥਾ ਜਿਹੜੀ ਹੈਗੀ ਆ, ਇਹ ਪੰਜਾਬ ਲੈਵਲ ਤੇ ਕੰਮ ਕਰਦੀ ਹੈ ਜੀ, ਜਿਸ ਦੇ ਵਿੱਚ ਕਾਫੀ ਸਾਰੇ ਏਜੰਡੇ ਨੇ। ਸਭ ਤੋਂ ਪਹਿਲਾ ਏਜੰਡਾ ਸਾਡਾ ਪਲਾਂਟੇਸ਼ਨ ਦੇ ਉੱਪਰ ਹੈ, ਕਿਉਂਕਿ ਸਭ ਤੋਂ ਪਹਿਲਾਂ ਜੇ ਆਪਾਂ ਦੇਖੀਏ ਪਾਣੀ ਨੂੰ ਤੇ এনवायरमेंਟ ਨੂੰ ਦੇਖਦੇ ਹੋਏ ਅਸੀਂ ਜਿਹੜਾ ਬੂਟਿਆਂ ਦਾ ਕੰਮ ਸਟਾਰਟ ਕੀਤਾ ਸੀ। ਤੇ ਦੂਸਰਾ ਸਾਡਾ ਏਜੰਡਾ ਹੈਗਾ ਉਹ ਰੁਜ਼ਗਾਰ ਦੇ ਉੱਪਰ ਕੰਮ ਕਰਨਾ। ਤੇ ਰੁਜ਼ਗਾਰ ਦੇ ਵਿੱਚ ਅਸੀਂ ਜਦੋਂ ਫੀਲਡ ਦੇ ਵਿੱਚ ਦੇਖਦੇ ਹਾਂ, ਸਾਡੇ ਬੱਚੇ, ਨੌਜਵਾਨ ਪੀੜ੍ਹੀ ਹੈ, ਉਹ ਰੁਜ਼ਗਾਰ ਦੇ ਵਿੱਚ ਬਹੁਤ ਪਿੱਛੇ ਜਾ ਚੁੱਕੀ ਹੈ। ਇਸ ਕਰਕੇ ਅਸੀਂ ਇਹਦੀ ਜਿਹੜੀ ਸ਼ੁਰੂਆਤ ਕੀਤੀ ਆ, ਉਹ ਸਿਲਾਈ ਕਢਾਈ ਸੈਂਟਰਾਂ ਤੋਂ ਸਟਾਰਟ ਕੀਤੀ ਆ, ਤਾਂ ਕਿ ਲੜਕੀਆਂ ਜਿਹੜੀਆਂ ਵਿਹਲੀਆਂ ਬੈਠੀਆਂ ਨੇ, ਉਹ ਆਪਣੇ ਸੈਂਟਰ ਦੇ ਵਿੱਚ ਉਸੇ ਪਿੰਡ ਦੇ ਵਿੱਚ ਆ ਕੇ ਉਹ ਸਿੱਖ ਸਕਣ।
ਦਿੜ੍ਹਬਾ ਗੀਤਾ ਭਵਨ ਵਿਖੇ ਕੈਂਪ ਲੱਗਿਆ ਸਹਾਰਾ ਬੈਸਟ ਵੇ ਫਾਊਂਡੇਸ਼ਨ ਵੱਲੋਂ। ਮੈਂ ਚਾਹੁੰਦਾ ਵੀ ਅਜਿਹੇ ਕੈਂਪ ਹਰ ਪਿੰਡ ਦੇ ਵਿੱਚ ਮੁਹੱਈਆ ਕਰਵਾਏ ਜਾਣ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਪਿੰਡ ਦੇ ਵਿੱਚ ਇਹ ਕੈਂਪ ਲੈ ਕੇ ਜਾਇਆ ਜਾਵੇ, ਕਿਉਂਕਿ ਅੱਜ ਜੋ ਦੇਖਦੇ ਆ ਤੇ ਹਸਪਤਾਲਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਆ। ਗਰੀਬ ਆਦਮੀ ਉੱਥੇ ਖੱਜਲ ਖੁਆਰ ਹੋ ਰਿਹਾ, ਗਰੀਬ ਆਦਮੀ ਦੀ ਇਲਾਜ ਨਹੀਂ ਹੋ ਰਿਹਾ। ਔਰ ਅਸੀਂ ਚਾਹੁੰਦੇ ਆ ਵੀ ਜਿਹੜੀ ਸਹਾਰਾ ਬੈਸਟ ਵੇ ਫਾਊਂਡੇਸ਼ਨ ਹੈ, ਵੀ ਅਸੀਂ ਗਰੀਬ ਲੋਕਾਂ ਦੀ ਸਹਾਇਤਾ ਕਰੀਏ ਔਰ ਹਰੇਕ ਪਿੰਡ ਜਾ ਕੇ ਅਸੀਂ ਇਹ ਫ੍ਰੀ ਦੇ ਵਿੱਚ ਜਿਹੜੀ ਆ ਦਵਾਈ ਉਹਨਾਂ ਨੂੰ ਮੁਹੱਈਆ ਕਰਵਾਈਏ, ਤਾਂ ਕਿ ਜਿਹੜਾ ਗਰੀਬ ਲੋਕਾਂ ਦੀ, ਜਿਹੜੀ ਲੋੜਵੰਦ ਲੋਕ ਹੈ, ਉਹਨਾਂ ਦੀ ਸਹਾਇਤਾ ਹੋ ਸਕੇ। ਜਦ ਕਿ ਕੰਮ ਇਹ ਬਣਦਾ ਸੀ ਸਰਕਾਰਾਂ ਦਾ, ਪਰ ਸਰਕਾਰਾਂ ਇਸ ਕੰਮ 'ਚ ਨਾਕਾਮ ਰਹੀਆਂ ਨੇ। ਇਸ ਕਰਕੇ ਸਾਡੀ ਸੰਸਥਾ ਨੂੰ ਇਹ ਬੀੜਾ ਜਿਹੜਾ ਉਹ ਚੁੱਕਣਾ ਪਿਆ।
ਕਿੰਨੇ ਕੁ ਲਾਹੇਵੰਦ ਸਾਬਤ ਹੁੰਦੇ ਇਹ ਕੈਂਪ?
ਇਹ ਕੈਂਪ ਅੱਜ ਤੋਂ ਪਹਿਲਾਂ ਅਸੀਂ ਕਾਫੀ ਕੈਂਪ ਲਾ ਚੁੱਕੇ ਆ ਤੇ ਜਿੰਨੇ ਵੀ ਕੈਂਪਾਂ ਦੇ ਵਿੱਚ ਲੋੜਵੰਦ ਬੰਦਿਆਂ ਨੇ ਦਵਾਈ ਲਈ ਆ, ਉਹ ਸਾਰੇ ਬੰਦਿਆਂ ਨੇ ਜਾਣੀ ਇਹੀ ਕਿਹਾ ਵੀ ਦਵਾਈ ਬਹੁਤ ਵਧੀਆ, ਸਾਨੂੰ ਬਹੁਤ ਫਾਇਦਾ ਮਿਲਿਆ ਔਰ ਖੱਜਲ ਖੁਆਰੀ ਤੋਂ ਅਸੀਂ ਬਚੇ ਆ ਤੇ ਪੈਸੇ ਕੰਨੀਓ ਅਸੀਂ ਮਤਲਬ ਬਚੇ ਆ, ਤੇ ਉਹਨਾਂ ਨੂੰ ਮਤਲਬ ਇਹ ਇੱਕ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਰਹੀ ਆ ਗਰੀਬ ਲੋਕਾਂ ਵਾਸਤੇ।
ਮੈਂ ਸਹਾਰਾ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਦੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੈਂਪ ਲਾਇਆ। ਇਸ ਕੈਂਪ ਦੇ ਲੋੜਵੰਦ ਲੋਕਾਂ ਨੂੰ, ਜਿਹੜੇ ਸਰਕਾਰੀ ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਨਹੀਂ ਕਰਾ ਸਕਦੇ, ਉਹਨਾਂ ਵਾਸਤੇ ਇਹ ਕੈਂਪ ਨੂੰ ਬਹੁਤ ਵੱਡਾ ਲਾਹਾ ਹੈ। ਮੈਂ ਰਜਿੰਦਰ ਭੋਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕੈਂਪ ਨੂੰ ਵਧਾ ਕੇ ਬਹੁਤ ਵੱਡਾ ਦਿੜ੍ਹਬੇ ਨੂੰ ਬੁਲੰਦ ਦਿੱਤਾ ਹੈ। ਮੈਂ ਹੋਰ ਪਬਲਿਕ ਲੋਕਾਂ ਨੂੰ ਬੇਨਤੀ ਕਰਦਾ, ਜਿਹੜੇ ਵਧੀਆ ਲੋਕ ਨੇ ਉਹਨਾਂ ਨੂੰ ਇਸ ਕੈਂਪ ਦਾ ਹਿੱਸਾ ਬਣਨਾ ਚਾਹੀਦਾ ਹੈ ਔਰ ਇਹੋ ਜਿਹੇ ਕੈਂਪਾਂ ਦਾ ਸਾਥ ਦੇਣਾ ਚਾਹੀਦਾ ਹੈ, ਆਪ ਵੀ ਕੈਂਪ ਲਾਣੇ ਚਾਹੀਦੇ ਨੇ। ਜਿਵੇਂ ਰਜਿੰਦਰ ਭੋਲਾ ਜੀ ਦੱਸਿਆ ਵੀ ਅਸੀਂ ਪਿੰਡੀ ਪਿੰਡੀ ਕੈਂਪ ਲਾ ਰਹੇ ਹਾਂ। ਮੈਂ ਰਜਿੰਦਰ ਭੋਲਾ ਜੀ ਨੂੰ ਬੇਨਤੀ ਕੀਤੀ ਹੈ ਵੀ ਹੋਰ ਵੀ ਕਿਤੇ ਜਾ ਕੇ ਜਿੱਥੇ ਦੇ ਲੋੜਵੰਦ ਲੋਕ ਨੇ ਉਹਨਾਂ ਨੂੰ ਇਹ ਕੈਂਪ ਲਾਇਆ ਜਾਵੇ, ਉਹਨਾਂ ਨੂੰ ਇਹ ਖਾਸ ਕਰਕੇ ਦਵਾਈਆਂ, ਅੱਜ ਕੱਲ੍ਹ ਜਿਹੜਾ ਪਥਰੀ ਦਾ ਹੈ, ਬਹੁਤ ਜ਼ਿਆਦਾ ਪਿੱਤੇ ਵਾਲੀ ਪਥਰੀ ਦਾ ਬਹੁਤ ਜ਼ਿਆਦਾ ਚੱਲ ਰਿਹਾ ਹੈ, ਇੱਕ ਜਿਹੜਾ ਆਪਣਾ ਬਵਾਸੀਰ ਦਾ ਇਲਾਜ ਚੱਲ ਰਿਹਾ, ਬਹੁਤ ਲੋਕਾਂ ਨੂੰ ਮੁਸ਼ਕਲ ਹੈ ਦਵਾਈ ਦੇ। ਇਹ ਜਿਹੜਾ ਕੈਂਪ ਦਾ ਬਹੁਤ ਵੱਡਾ ਉਪਰਾਲਾ ਹੈ, ਇਹਨੂੰ ਲੋਕਾਂ ਨੂੰ ਬਹੁਤ ਵੱਡਾ ਇਹਦਾ ਸਹਿਯੋਗ ਦੇਣਾ ਚਾਹੀਦਾ ਹੈ। ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ ਔਰ ਮੈਂ ਇਸ ਕੈਂਪ ਦੇ ਵਿੱਚ ਮੈਂ ਵੀ ਹਿੱਸਾ ਬਣਿਆ। ਅੱਜ ਮੈਂ ਜਿੰਨਾ ਕੁ ਮੇਰੇ ਤੋਂ ਹੋਇਆ, ਮੈਂ ਵੀ ਬਹੁਤ ਵੱਡਾ ਇਸ 'ਚ ਸਹਿਯੋਗ ਦਿੱਤਾ ਹੈ। ਸੋ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਔਰ ਜਿੱਥੇ ਜਿਹੜੇ ਉਰੇ ਮਰੀਜ਼ ਆ, ਇਹਨਾਂ 'ਚ ਕਾਫੀ ਮਰੀਜ਼ ਦੇਖਣ ਨੂੰ ਮਿਲੇ, ਅੱਜ ਬਹੁਤ ਵੱਡੀ ਖੁਸ਼ੀ ਹੋਈ ਹੈ ਵੀ ਇਸ ਕੈਂਪ ਨੂੰ ਦੇਖ ਕੇ ਹੋਰ ਨੂੰ ਇਸ ਕੈਂਪ ਤੋਂ ਸਿੱਖਣਾ, ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਇਸ ਕੈਂਪ ਤੋਂ ਸਿੱਖਣਾ ਚਾਹੀਦਾ ਹੈ ਵੀ ਅਸੀਂ ਵੀ ਕੈਂਪ ਲਾਈਏ।